Manukhta di sewa ਸਭ ਤੋਂ ਵੱਡੀ ਸੇਵਾ, ਜਿੱਥੇ ਇਸ ਮਹਾਨ ਸੰਸਥਾ ਦੀ ਸੇਵਾ ਸੰਭਾਲ ਕਰ ਰਹੇ ਨੇ ਭਾਈ ਗੁਰਪ੍ਰੀਤ ਸਿੰਘ। ਭਾਈ ਗੁਰਪ੍ਰੀਤ ਸਿੰਘ ਹੋਣਾਂ ਵੱਲੋਂ ਇੱਕ ਬੇਨਤੀ ਹੈ ਸੰਗਤ ਨੂੰ, ਜਿੰਨੇ ਵੀ ਪਿਆਰ ਕਰਨ ਵਾਲੇ ਨੇ, ਨਿਆਸਰਿਆਂ ਦੇ, ਬੇਸਹਾਰਿਆਂ ਦੀ ਸੇਵਾ ਕਰਨ ਦੀ ਚਾਹੁੰਦੇ ਨੇ ਲੋਕ, ਬੜੀ ਵੱਡੀ ਗਿਣਤੀ ਹੈ ਜਿਹੜੇ ਲੋਕ ਇਸ ਸੰਸਥਾ ਦੇ ਮੈਂਬਰ ਬਣੇ ਹੋਏ ਨੇ। ਸੋ ਅੱਗੇ ਵੀ ਜਿੰਨੇ ਵੀ ਪਿਆਰ ਕਰਨ ਵਾਲੇ ਨੇ, ਸੁਣਦੇ ਨੇ, ਉਹਨਾਂ ਨੂੰ ਭਾਈ ਗੁਰਪ੍ਰੀਤ ਸਿੰਘ ਹੋਣਾਂ ਵੱਲੋਂ ਇੱਕ ਬੇਨਤੀ ਹੈ ਕਿ ਸੀਮਿੰਟ, ਰੇਤਾ, ਬਜਰੀ, ਸਰੀਆ, ਖਾਸ ਕਰਕੇ ਸਰੀਆ ਅੱਠ ਐਮ ਐਮ, ਬਾਰਾਂ ਐਮ ਐਮ, ਵੀਹ ਐਮ ਐਮ ਤੇ ਪੱਚੀ ਐਮ ਐਮ ਸਾਈਜ਼ ਦਾ ਸਰੀਆ, ਉਸ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ, ਬਹੁਤ ਜ਼ਿਆਦਾ ਜ਼ਰੂਰਤ ਹੈ। ਕਾਫੀ ਥਾਵਾਂ ਦੇ ਉੱਪਰ ਕੰਮ ਹੋਣ ਵਾਲਾ, ਕੰਮ ਕੁਝ ਰੁਕਿਆ ਵੀ ਹੋਇਆ ਹੈ। ਸੋ ਜਿੰਨੇ ਵੀ ਪਿਆਰ ਕਰਨ ਵਾਲੇ ਨੇ, ਇਸ ਸੰਸਥਾ ਨਾਲ ਜੁੜੇ ਹੋਏ ਨੇ, ਜਿਹੜੇ ਬੇਸਹਾਰਿਆਂ ਦੀ ਸੇਵਾ ਕਰਨੀ ਚਾਹੁੰਦੇ ਨੇ, ਉਹਨਾਂ ਲੋਕਾਂ ਨੂੰ ਅਪੀਲ ਹੈ, ਬੇਨਤੀ ਹੈ ਕਿ ਸੀਮਿੰਟ, ਰੇਤਾ, ਸਰੀਆ, ਬਜਰੀ, ਇਹਦੀ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ, ਜਿੰਨੀ ਸੰਭਵ ਹੋ ਸਕਦਾ ਹੈ, ਇਹ ਸੇਵਾ ਜਿਹੜੀ ਹੈ ਕੀਤੀ ਜਾਵੇ ਜਾਂ ਸੇਵਾ ਪਹੁੰਚਾਈ ਜਾਵੇ। ਬਹੁਤ ਵੱਡੀ ਗਿਣਤੀ ਲੋਕ ਉਹ ਨੇ ਜਿਨ੍ਹਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ ਕਿ ਜਿਹੜੀ ਸੰਸਥਾ ਹੈ ਉਸ ਦੇ ਵਿੱਚ ਜਿਹੜੀ ਸੇਵਾ ਹੈ, ਦਾਨ ਪੁੰਨ ਹੈ, ਉਹ ਕਿਸ ਤਰ੍ਹਾਂ ਪਹੁੰਚਾਉਣਾ ਹੈ। ਸੋ ਦੋਸਤੋ, ਇਸ ਦੇ ਵਿੱਚ ਜਿਹੜੀ ਮੁੱਖ ਤੌਰ ਤੇ ਕੰਮ ਕਰਨ ਵਾਲਾ ਹੁੰਦਾ ਹੈ ਕਿ ਜਿਹੜਾ ਆਪਣਾ ਆਧਾਰ ਕਾਰਡ ਹੈ, ਪੈਨ ਕਾਰਡ ਹੈ, ਉਹ ਆਪਾਂ ਸੰਸਥਾ ਨੂੰ ਜਾਂ WhatsApp number ਦੇ ਉੱਪਰ ਭੇਜ ਦੇਣਾ ਹੈ। ਜਿਵੇਂ ਤੁਸੀਂ ਉੱਪਰ ਟਾਈਟਲ ਦੇ ਵਿੱਚ ਵੇਖ ਰਹੇ ਹੋ, ਫੋਨ ਨੰਬਰ ਹੈ, WhatsApp number ਹੈ, ਤੇ ਜਾਂ ਫਿਰ ਈਮੇਲ I D ਦੇ ਉੱਪਰ ਆਪਾਂ ਜਿਹੜੇ ਆਪਣੇ ਪ੍ਰੂਫ ਨੇ, ਆਧਾਰ ਕਾਰਡ ਹੈ, ਪੈਨ ਕਾਰਡ ਹੈ, ਉਹ ਆਪਾਂ ਈਮੇਲ ਕਰ ਦੇਣਾ ਨੇ ਜਾਂ WhatsApp ਦੇ ਉੱਪਰ ਭੇਜ ਦੇਣਾ ਤੇ ਸੰਸਥਾ ਨੂੰ ਇਸ ਵਾਸਤੇ ਬੇਨਤੀ ਕਰਨੀ ਹੈ ਤੇ ਉਹ ਤੁਸੀਂ ਇੱਕ ਪੱਕੇ ਮੈਂਬਰ ਬਣ ਜਾਓਗੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੰਸਥਾ ਦੇ। ਤੇ ਜਦੋਂ ਤੁਸੀਂ ਇੱਕ ਵਾਰ ਮੈਂਬਰ ਬਣ ਗਏ ਤਾਂ ਤੁਹਾਡੇ ਤੁਸੀਂ ਘਰ ਬੈਠੇ ਆਪਣੀ ਸੇਵਾ ਜਿਹੜੀ ਹੈ ਸਿੱਧੀ ਸੰਸਥਾ ਨੂੰ ਪਹੁੰਚਾ ਸਕਦੇ ਹੋ। ਉਹ ਮਾਇਆ ਦੇ ਰੂਪ ਦੇ ਵਿੱਚ ਵੀ ਹੋ ਸਕਦੀ ਹੈ। ਜਿਹੜੇ ਇਸੇ ਤਰ੍ਹਾਂ ਹੀ ਉੱਥੇ ਰੋਜ਼ਾਨਾ ਦੁੱਧ, ਫਲ, ਸਬਜ਼ੀਆਂ, ਕੱਪੜਾ ਜਾਂ ਹੋਰ ਜ਼ਰੂਰਤਾਂ ਨੇ, ਉਹ ਜਿਨ੍ਹਾਂ ਦੀ ਜ਼ਰੂਰਤ ਹੁੰਦੀ ਹੈ, ਉਹ ਚੀਜ਼ਾਂ ਜਿਹੜੀਆਂ ਨੇ ਉੱਥੇ ਸਿੱਧਾ ਜਾ ਕੇ ਵੀ ਪਹੁੰਚਾ ਸਕਦੇ ਹੋ। ਜਾਂ ਜਿਵੇਂ ਦੁੱਧ ਦੀ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਉੱਥੇ ਜ਼ਰੂਰਤ ਪੈਂਦੀ ਹੈ ਤਾਂ ਦੁੱਧ ਦੀ ਸੇਵਾ ਜਿਹੜੀ ਹੈ ਉਹ ਤੁਸੀਂ ਸਿੱਧਾ ਕਰ ਸਕਦੇ ਹੋ। ਉੱਥੇ ਨੇੜੇ ਹੀ ਪਿੰਡ ਦੇ ਵਿੱਚ ਉੱਥੇ ਡੇਅਰੀ ਹੈ, ਤੁਸੀਂ ਸਿੱਧਾ ਉੱਥੋਂ ਹੀ ਦੁੱਧ ਲੈ ਕੇ ਇੱਥੇ ਗੁਰੂ ਕੇ ਲੰਗਰਾਂ ਦੇ ਵਿੱਚ ਪਹੁੰਚਦਾ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਜਿਹੜੀਆਂ ਫਲ ਨੇ, ਸਬਜ਼ੀਆਂ ਨੇ, ਇੱਥੋਂ ਤੱਕ ਕਿ ਜਿਹੜੀ ਕਣਕ ਦੀ ਸੇਵਾ ਹੈ ਉਹ ਉਸ ਵਾਸਤੇ ਸੀਜ਼ਨ ਦੇ ਦੌਰਾਨ ਵੀ ਸੰਗਤਾਂ ਨੂੰ ਕਿਹਾ ਗਿਆ ਸੀ, ਬਹੁਤ ਵੱਡੀ ਗਿਣਤੀ ਲੋਕ ਨੇ ਜਿਨ੍ਹਾਂ ਨੇ ਕਣਕ ਦੀ ਸੇਵਾ ਪਹੁੰਚਾਈ ਹੈ, ਤੂੜੀ ਦੀ ਸੇਵਾ ਪਹੁੰਚਾਈ ਹੈ, ਪਰ ਕਣਕ ਦੀ ਅਜੇ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜ਼ਰੂਰਤ ਹੈ, ਕਿਉਂਕਿ ਉੱਥੇ ਰੋਜ਼ਾਨਾ ਜਿਹੜੇ ਸੇਵਾ ਸੰਭਾਲ ਜਿਹੜੇ ਪ੍ਰਾਣੀਆਂ ਦੀ ਹੁੰਦੀ ਹੈ ਉਹਨਾਂ ਦੀ ਗਿਣਤੀ ਲਗਭਗ ਸੱਤ ਸੌ ਦੇ ਲਗਭਗ ਰਹਿੰਦੀ ਹੈ। ਤੇ ਇਸੇ ਤਰ੍ਹਾਂ ਹੀ ਉਹਨਾਂ ਦੀ ਰਹਿਣ ਬਸੇਰੇ ਵਾਸਤੇ ਜਿਹੜੇ ਨਵੇਂ ਬਣ ਰਹੇ ਨੇ ਇਮਾਰਤ ਜਿਹੜੀ ਹੈ, ਤੇ ਉਸ ਦੇ ਵਾਸਤੇ ਸੀਮਿੰਟ, ਰੇਤਾ, ਬਜਰੀ, ਸਰੀਆ ਚਾਹੀਦਾ ਹੈ। ਇੱਕ ਵਾਰੀ ਫੇਰ ਦੱਸ ਦਈਏ ਕਿ ਸਰ- ਸਰੀਏ ਦਾ ਸਾਈਜ਼ ਅੱਠ ਐਮ ਐਮ, ਬਾਰਾਂ ਐਮ ਐਮ, ਵੀਹ ਐਮ ਐਮ ਤੇ ਪੱਚੀ ਐਮ ਐਮ ਸਾਈਜ਼ ਦਾ ਸਰੀਆ ਜਿਹੜਾ ਚਾਹੀਦਾ ਹੈ। ਸੋ ਉਮੀਦ ਹੈ ਜਿਹੜੇ ਵੀ ਸੁਣ ਰਹੇ ਨੇ ਉਹ ਸ਼ੇਅਰ ਵੀ ਵੱਧ ਤੋਂ ਵੱਧ ਕਰਨਗੇ ਤੇ ਇਸ ਨੇਕ ਕੰਮ ਦੇ ਵਿੱਚ ਬਣਦਾ ਯੋਗਦਾਨ ਪਾਉਣਗੇ। ਧੰਨਵਾਦ।